उन <laughs> <laughs> ਸੇਰ ਵੇਰਦੀ ਜਿਹੜੀ ਫਿਲਮ ਦੇ ਵਿੱਚ ਕੋਈ ਜਾਨ ਬੁਰਾ ਹੁੰਦਾ ਹੁਣ ਤੁਸੀਂ ਵੇਖੀਗੇ ਜੇ ਨਹੀਂ ਸਰ ਇਹ ਤੁਹਾਨੂੰ ਅੱਜ ਵੀ ਵੇਖਾ ਦੇਣੀ ਹੈ ਪ੍ਰੈਸ ਵਾਲੇ ਤੋਂ ਪਹਿਲਾਂ ਵੇਖਣੀ ਜੇ ਤੁਸੀਂ ਪਹਿਲੇ ਦਿਨ ਵੇਖਿਆ ਕਰੋ ਫਿਰ ਰਿਵਿਊ ਤੁਸੀਂ ਵਧੀਆ ਕਰ ਸਕਦੇ ਹੋ ਮੈਂ ਤਾਂ ਅੱਛੇ ਗਾਉਂਗਾ ਸਾਡਾ ਤਾਂ ਕੰਮ ਹੈ ਦੂਜੇ ਹਫ਼ਤੇ ਚ ਪਰ ਕਿੱਥੋਂ ਹਾਲ ਵਾਲਾ ਦੱਸਣਗੇ ਵੀ ਕੋਲ ਹੈ ਇਹਨਾਂ ਦੇ ਸੋਲਡ ਆਊਟ ਸ਼ੋਅ ਦਾ ਬਹੁਤ ਵਧੀਆ ਮੈਸੇਜ ਕੀ ਹੈ ਦੇਖੋ ਵੈਸੇ ਤਾਂ ਹਰ ਕਹਾਣੀ ਮੈਸੇਜ ਨਹੀਂ ਦਿਆ ਕਰਦੀ ਜ਼ਿੰਦਗੀ 'ਚ ਜਿੱਦਾਂ ਅਸੀਂ ਤੁਸੀਂ ਪ੍ਰੈਸ 'ਚੋਂ ਸਾਰੇ ਸੱਜਣ ਖਬਰਾਂ ਲਾਉਨੇ ਹੋ ਔਰ ਸਾਰੀਆਂ ਖਬਰਾਂ ਸਮਾਜ ਲਈ ਨਹੀਂ ਲਾਉਂਦੇ ਬਟ ਸਾਡੀ ਇਸ ਫਿਲਮ 'ਚ ਤਾਂ ਚਾਰ ਪੰਜ ਸਨੇਹ ਹੈ ਮੈਨੂੰ ਲੱਗਦਾ ਜਦੋਂ ਤੁਸੀਂ ਵੇਖੋਗੇ ਤੁਸੀਂ ਜੇ ਆਪ ਲਿਖੋ ਨਾ ਬਰੇ ਜਿਆਦਾ ਅੱਛਾ ਹੈ ਮੈਂ ਆਪ ਦੀ ਤਾਰੀਫ ਕਰੀ ਜਾਵਾਂ ਉਹ ਵਧੀਆ ਗੱਲ ਨਹੀਂ ਮੈਨੂੰ ਲੱਗਦਾ ਤੁਸੀਂ ਵਧੀਆ ਰਿਵਿਊ ਕਰੋਗੇ ਕਿਉਂਕਿ ਸਿੱਧੇ ਜਾਂ ਸਿੱਧੇ ਤੌਰ ਤੇ ਕਈ ਚੀਜ਼ਾਂ ਕਿਹੜੀਆਂ ਸਾਡੇ ਸਮਾਜਿਕ ਜੀਵਨ ਨੂੰ ਅ ਪ੍ਰਭਾਵਿਤ ਕਰ ਸਕਦੀ ਹੈ ਇੱਕ ਅੱਛਾ ਸਿਧਾਂਤ ਹੈ ਕਿ ਜਿਸ ਤਰ੍ਹਾਂ ਪ੍ਰਾਤਨ ਕਾਲ ਚ ਵੱਡੇ ਪਰਿਵਾਰ ਹੁੰਦੇ ਸੀ ਉਸ ਤਰ੍ਹਾਂ ਜੋ ਕੇ ਯੁੱਗ ਚ ਨਹੀਂ ਰਹੇ ਔਰ ਬਹੁਤ ਇਕੱਲੇ ਇਕੱਲੇ ਹੋ ਗਏ ਲੋਕ ਇਸੇ ਕਰਕੇ ਡਿਪਰੈਸ਼ਨ ਦਾ ਸਮਾਜ ਬਹੁਤ ਜ਼ਿਆਦਾ ਔਰ ਰਿਸ਼ਤੇ ਬਹੁਤ ਛੋਟੇ ਹੋ ਗਏ ਬਹੁਤ ਸੈਲਫਿਸ਼ਨੈਸ ਆ ਗਈ ਇੱਕ ਕਹਾਣੀ ਅਸਲ ਚ ਵੱਡੇ ਦੇ ਸਾਂਝੇ ਪਰਿਵਾਰਾਂ ਦੀ ਕਹਾਣੀ ਦੂਜੇ ਹਫ਼ਤੇ ਦੀ ਦਾਖਲੋਕ ਜਿਹੜੀ ਤੁਹਾਡੀ ਬਾਕਸ ਆਫ ਇਸ ਕਲੈਕਸ਼ਨ ਹਾਂਜੀ ਵੀਰ ਜੀ ਮੈਂ ਕਿਹਾ ਦੂਜੀ ਹਫਤੇ ਦੇ ਦਾਖਲ ਹੋ ਗਈ ਸੀ ਜੀ ਜੀ ਬਾਕਸ ਆਫ ਬਾਕਸ ਆਫ ਇਸ ਕਲੈਕਸ਼ਨ ਵੀ ਦੇਖੀ ਕਿੰਨੀ ਹੋ ਗਈ ਨਹੀਂ ਮਿੱਤਰਾਂ ਦਾ ਕੰਮ ਹੈ ਨਹੀਂ ਇਹ ਤਾਂ ਜਦੋਂ ਇਹ ਫਿਲਮ ਸ਼ੁਰੂ ਕਰੀ ਸੀ ਸਾਡੇ ਮੇਰੇ ਆਪਣੇ ਆ ਸਾਡੇ ਪਰਿਵਾਰ ਦੇ ਮੈਂਬਰ ਹੈ ਸਾਰੇ ਤਾਂ ਇਹ ਮੁੱਛ ਦੇ ਸਵਾਲ ਤੋਂ ਫਿਲਮ ਸ਼ੁਰੂ ਹੋਈ ਸੀ ਤੇ ਜਦੋਂ ਸਾਰਾ ਬਜਟ ਇਹਦਾ ਡਿਸਕਸ ਹੋ ਗਿਆ ਮੈਂ ਕਿਹਾ ਫਿਰ ਸਾਡੀ ਫੀਸ ਵੀ ਲਿਖ ਲੋ ਫਿਰ ਉਹ ਨਰਵਸ ਹੋ ਗਏ ਫਿਰ ਘੰਟੇ ਬਾਅਦ ਮੈਂ ਦੁਬਾਰਾ ਬੁਲਾ ਲਿਆ ਇਹ ਤਾਂ ਮੇਰੇ ਹੀ ਆ ਸਾਰੇ ਘਰ ਦਾ ਜੋਗੀ ਯੋਗਨਾ ਤੇ ਘਾਟੇ ਦਾ ਮੈਂ ਚਲੋ ਕਰੋ ਸ਼ੁਰੂ ਐਦਾ ਹੋਇਆ ਉਹ ਮੇਰਾ ਇਹ ਨਾਲ ਨਹੀਂ ਮਨ ਲਓ ਕੀ ਕਮਾਉਂਦੀ ਐ ਕਿ ਮੈਂ ਤਾਂ ਇਹਨਾਂ ਨੂੰ ਆਪਣੇ ਜਿਹੜੇ ਮੇਰੇ ਤੋਂ ਛੋਟੇ ਆ ਸਾਰੇ ਮੇਰੇ ਸਰਕਲ ਦੇ ਆ ਉਹ ਪ੍ਰੋਡਕਸ਼ਨ ਹਾਊਸ ਦਾ ਸ਼ੌਕ ਕੋ ਖੜਾ ਕਰਨਾ ਸੀ ਤਾਂ ਕਿ ਉਹ ਇੱਕ ਚੰਚੀਆ ਫਰਮ ਬਣਾ ਸਕਾਂ ਉਹ ਕਰਤਾ ਉਹਨਾਂ ਦਾ ਖੜਾ ਉਹ ਅੱਜਕਲ ਖਾਣੇ ਪੀਣੇ ਕੀ ਉਹਨਾਂ ਘਟਣ ਲੱਗ ਪਈ ਹੈ ਜੀ ਉਹ ਖਾਣੇ ਪੀਣੇ ਅੱਜਕੱਲੇ ਕੀ ਉਹਨਾਂ ਘਟਣ ਲੱਗ ਪਈ ਜੀ ਮਿੱਤਰਾਂ ਜੀ ਉਹ ਬਚਪਨ ਤੋਂ ਅੱਜ ਤੱਕ ਬੜਾ ਫੇਰ ਨੂੰ ਪਰਫਰਮੈਂਸ ਕੀਤੀ ਜੀ ਉਸ ਜਿਹੜੇ ਤੂੰ ਆਇਆ ਨਾ ਕਿਹਾ ਪੇਡਾ ਬਹੁਤ ਮੱਚਦੀ ਹੈ ਨਹੀਂ ਉਦਾਂ ਹੀ ਲੱਗਦਾ ਤੁਹਾਨੂੰ ਆ ਪਤਾ ਨਹੀਂ ਕੰਮ ਜ਼ਿਆਦਾ ਕਰਦੇ ਆ ਇਹ ਤਾਂ ਮੇਰਾ ਪੇਸ਼ਾ ਹੈ ਚਲੋ ਕੰਮ ਗਾਉਣਾ ਲਿਖਣਾ ਜਾਂ ਸ਼ੋਅ ਕਰਨਾ ਮੈਂ ਇਹ ਤੋਂ ਬਈ ਬਹੁਤ ਕੰਮ ਕਰਦਾ ਪੂਰੀ ਡਟ ਕੇ ਜਿੱਦਾਂ ਆਪਾਂ ਪਿੰਡ ਖੇਤੀ ਵੀ ਅਸੀਂ ਆਪ ਕਰਦੇ ਆਂ ਔਰ ਵੈਸੇ ਵੀ ਸਾਰਾ ਦਿਨ ਮੈਂ ਜਿੱਦਾਂ ਬਾਗਬਾਨੀ ਜਾਂ ਦਰਖਤ ਲਾਉਣੇ ਮਤਲਬ ਸੀਜ਼ਨਲ ਫੁੱਲ ਮੈਂ ਲੱਗੇ ਹੀ ਰਹਿਣਾ ਸਾਰਾ ਛੇ ਦੇ ਵਜ੍ਹਾ ਲੱਗਦੀ ਹੈ ਰਵਸਦੀ ਤੁਹਾਨੂੰ ਆਪਣੀ ਯਾਰੋ ਦੋਸਤਾਂ ਨੂੰ ਮੌਕਾ ਦੇ ਲਈ ਪਰ ਕੋਈ ਨੌਜਵਾਨ ਆਉਣਾ ਚਾਹੁੰਦਾ ਇਸ ਖੇਤਰ 'ਚ ਚਾਈ ਕੈਰੈਕਟਰ ਆਰਟਿਸਟ ਬਣਾਣਾ ਚਾਹੁੰਦਾ ਉਹਨਾਂ ਲਈ ਵੀ ਮੌਕੇ ਹੈਗੇ ਕਿ ਉਹਨਾਂ ਦੇ ਲਈ ਅੱਛੀ ਅੱਛੀ ਗੱਲ ਕਰੇ ਤੁਸੀਂ ਜਦੋਂ ਅਸੀਂ ਹਵਾਏ ਬਣਾਈ ਸੀ ਉਹਦੇ 'ਚ ਕੋਈ ਨਾਮੀ ਬੰਦੇ ਬੰਬੇ ਦੇ ਸੀ ਜਿਹੜੇ ਕੁਝ ਮੇਨ ਕੈਰੈਕਟਰ ਸੀ ਉਹ ਤੋਂ ਬਾਅਦ ਬਹੁਤ ਪੰਜਾਬ ਤੋਂ ਸੀ ਮੁੰਡੇ ਜਾਂ ਜਿਹੜੇ ਪੰਜਾਬ ਤੋਂ ਗੁੰਬਦੇ ਗਏ ਸੀ ਉਹ ਵੀ ਸੀ ਉਹਦੇ 'ਚ ਉਸ ਫਿਲਮ ਚ ਬਹੁਤ ਐਸੇ ਬੰਦੇ ਆ ਜਿਹੜੇ ਇਸ ਇੰਡਸਟਰੀ ਚ ਅੱਜ ਕੰਮ ਕਰਦੇ ਆ ਉਹਨਾਂ ਚ ਮੈਨੂੰ ਯਾਦ ਆ ਕਈ ਤਾਂ ਉਹ ਜਿਹੜਾ ਦੀ ਇਹ ਡੌਟ ਸੀ ਵੀ ਬਾਈ ਜੀ ਬਸ ਇੱਕ ਮਿੰਟ ਖੜੇ ਕਰ ਦੋ ਬਾਬਾ ਮਤਲਬ ਕਿਸੇ ਫਰੇਮ ਚ ਖੜੇ ਕਰ ਦੋ ਉਹ ਅਸੀਂ ਪਿੰਡਾ ਪੁੰਡਾ ਚ ਵੇਚਰਦੇ ਆ ਮੈਨੂੰ ਐ ਹੁੰਦਾ ਸੀ ਮੈਂ ਕਿਵਰੀ ਕਹਿਣਾ ਅਮਦੋ ਜੀ ਯਾਰ ਖੜਾ ਲੈ ਇਹਨੂੰ ਵੀ ਉਹ ਕਿਵਰੀ ਉਹਨੇ ਲੜ ਪਣਾ ਵੀ ਯਾਰ ਇਹ ਫਿਲਮ ਐ ਇਹ ਫਨ ਥੋੜੀ ਐ ਤੂੰ ਐ ਨਾ ਕਰਿਆ ਕਰ ਯਾਰ ਤੂੰ ਰੇਕ ਨੂੰ ਕਹਿ ਦਿੰਦਾ 40s ਇੰਡਸਟਰੀ ਚ ਖਾਸੇ ਨਾਮੀ ਬੰਦੇ ਆ ਅੱਜ ਤੱਕ ਸ਼ਾਇਦ ਉਹ ਕਈ ਬੰਦੇ ਉਹਨਾਂ ਚ ਅੱਡ ਬਿਟ ਵੀ ਨਾ ਕਰਨ ਪਰ ਤੁਸੀਂ ਸਾਰੀਆਂ ਫਿਲਮਾਂ ਨੂੰ ਧਿਆਨ ਨਾਲ ਦੇਖਿਆ ਕਰੋ ਤੁਹਾਨੂੰ ਖਾਸੇ ਚਿਹਰੇ ਮਿਲ ਜਾਣੇ ਫਿਰ ਆਪਾਂ ਜਦੋਂ ਵੀਰ ਰੱਬ ਨੇ ਬਣਾਏ ਜੁੜੀਆਂ ਚ ਵੀ ਬਹੁਤ ਲੋਕ ਸੀ ਜਿਹੜੇ ਲੋਕਲ ਆਰਟਿਸਟ ਹੋਂ ਕੰਮ ਸੀ ਫਿਰ ਹਾਸ਼ਿਰ ਚ ਕਿੰਨੇ ਨਵੇਂ ਮੁੰਡੇ ਤੇ ਕੁੜੀਆਂ ਸੀ ਐਸੇ ਤਰ੍ਹਾਂ ਏਕਮ ਚ ਹਾਸ਼ਿਰ ਚ ਵੀ ਸਾਰੇ ਆਲਮੋਸਟ ਨਾਮੇ ਵਰਗੇ ਸੀ ਉਹ ਸਾਡੀ ਗੁੱਡੀ ਨੇ ਵੀ ਸ਼ਾਇਦ ਇੱਕ ਵਾਰੀ ਫਿਲਮ ਕਰੀ ਸੀ ਪਰ ਉਹ ਉਹਦੀ ਠੀਕ ਠਾਕ ਜੀ ਸੀ ਕੋ ਚੱਲੀ ਨਹੀਂ ਸੀ ਤੇ ਦੂਜੀ ਲੜਕੀ ਦੀ ਵੀ ਆਲਮੋਸਟ ਪਹਿਲੀਆਂ ਵਰਗੀ ਸੀ ਐਸੇ ਤਰ੍ਹਾਂ ਇੱਕਮ ਚ ਫਿਰ ਇਹ ਦੋ ਕੁੜੀਆਂ ਸੀ ਜਿਹੜੀਆਂ ਉਹ ਵੀ ਪਹਿਲੀ ਵਾਰੀ ਆਈਆਂ ਸੀ ਇੱਕ ਥੋੜੀ ਜਿਹੜੀ ਮੇਨ ਲੀਡ ਸੀ ਇੱਕ ਦੂਜੀ ਮੈਂਡੀ ਸੀ ਤਕਰੀਬਨ ਸਾਰੇ ਇਦਾਂ ਹੀ ਆ ਬਾਅਦ ਚ ਵੀ ਨਵੀਂ ਲੜਕੀ ਸੀ ਇਸ ਫਿਲਮ ਚ ਵੀ ਬਹੁਤ ਇੰਡਸਟਰੀ ਨਾਲ ਜੁੜੇ ਲੋਕਾਂ ਦੇ ਜਿਹੜੇ ਸਿੱਧਾ ਸਹਿਚਾਰ ਹੁੰਦਾ ਡਾਇਰੈਕਟਰ ਦਾ ਉਹਦੇ ਕੋਲ ਕਾਫੀ ਪ੍ਰੋਪੋਜ਼ਲਾਂ ਸੀ ਕੁਝ ਪੁਰਾਣੇ ਆਰਟਿਸਟ ਵੀ ਇਨਵੋਲਵ ਹੋਣਾ ਚਾਹੁੰਦੇ ਸੀ ਮੈਂ ਕਹਿਆ ਸੀ ਨਹੀਂ ਤੁਸੀਂ ਨਵੇਂ ਚਿਹਰੇਆਂ ਨੂੰ ਮੌਕਾ ਦਿਓ ਤਕਰੀਬਨ ਉਹ ਇੱਕ ਲੜਕੀ ਬੰਮੇ ਤੋਂ ਇੱਕ ਪੰਜਾਬ ਤੋਂ ਤੋਂ ਮੇ ਤੁਹਾਡੇ ਕੋ ਕੋਈ ਵੀ ਅੱਛਾ ਆਰਟਿਸਟ ਹੋਵੇ ਜ਼ਰੂਰ ਭੇਜੋ ਤੇ ਕਿਹਨਾ ਕੀ ਤੇ ਦੇਖੋ ਹੁਣ ਤਾਂ ਜਿਵੇਂ ਚੰਦ ਚੜਦਾ ਪਤਾ ਲੱਗ ਜਾਂਦਾ ਸ਼ੂਟਿੰਗ ਦਾ ਸਾਰੇ ਪੰਜਾਬ ਵਿੱਚ ਪਤਾ ਲੱਗ ਜਾਂਦਾ ਉਹ ਜਿਹੜੇ ਸਾਡੇ ਵਾਲੇ ਉਹ ਤਾਂ ਵੈਸੇ ਹੀ ਦੱਸ ਦਿੰਦੇ ਵੀ ਫਲਾਣੇ ਤੋਂ ਫਲਾਣੇ ਪਿੰਡ ਫਲਾਣੇ ਮੋੜ ਤੇ ਹੋ ਰਹੀ ਹੈ ਜੇ ਜਿਹੜੇ ਜਦੋਂ ਹੋਰ ਕੋਈ ਫਿਲਮ ਸ਼ੁਰੂ ਕਰਾਂਗੇ ਕੋਈ ਵੀ ਆਰਟਿਸਟ ਦੇਖੋ ਦੋ ਤਰ੍ਹਾਂ ਦੇ ਆਰਟਿਸਟ ਹੁੰਦੇ ਨੇ ਚਲੋ ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਨਹੀਂ ਮੈਂ ਤਾਂ ਆਪ ਦੇ ਆਪ ਨੂੰ ਕਿਸਾਨ ਹੀ ਮੰਨਦਾ ਇਸ ਇੰਡਸਟਰੀ 'ਚ ਇੱਕ ਚੀਜ਼ ਬਹੁਤ ਅੱਛੀ ਹੈ ਜਿਹੜੇ ਅੱਛੇ ਅੱਛਾ ਕੰਮ ਕਰਦੇ ਆਂ ਔਰ ਬਲਿਛੋਟਾ ਹੀ ਰੋਲ ਕਰਦੇ ਮਤ ਉਹਨਾਂ ਨੂੰ ਤੇਹਜ਼ੀਬ ਵੀ ਹੈ ਤੇ ਲਿਆ ਕਿ ਤਨਾ ਕੰਮ ਕਰ ਜਾਏ ਕੋਸ਼ਿਕ ਬੰਦੇ ਕੰਮ ਤਾਂ ਮਾੜਾ ਮੋਟਾ ਸਿੱਖ ਲੈਨੇ ਬਾਟੂ ਕਿਵਰੀ ਪਹੁੰਚਾ ਫੜਦੇ ਆ ਫਿਰ ਉਹਦਾ ਦੇ ਲੋਕਾਂ ਤੋਂ ਸਾਰੇ ਪਰਹੇਜ਼ ਕਰਦੇ ਆ ਕਿ ਜਦ ਤੱਕ ਤਾਂ ਤੁਹਾਨੂੰ ਕੰਮ ਮਿਲਦਾ ਤੁਸੀਂ ਬਹੁਤ ਪਰਹੇਜ਼ ਕਰਦਾ ਅਚਾਨਕ ਜੇ ਤੁਹਾਡੀਆਂ ਟਰਮਸ ਵਿਗੜ ਜਾਂਦੀਆਂ ਫਿਰ ਤੁਸੀਂ ਉਹਦੇ ਬਾਰੇ ਅਬਿਊਸਿਵ ਲੈਂਗੁਏਜ ਯੂਜ਼ ਕਰਦੇ ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਘੱਟ ਚਾਂਸ ਮਿਲਦਾ ਔਰ ਜੇ ਕੋਈ ਅੱਛਾ ਆਰਟਿਸਟ ਹੈ ਤੁਸੀਂ ਕੋਈ ਨਹੀਂ ਜ਼ਰੂਰ ਮਿਲਾ ਦਿਓ ਐਲੀ ਪਾਜੀ ਉਹਨੇ ਸਿੱਧਾ ਪਹਿਲੀ ਅਜੇ ਮੰਨਦਾ ਨਹੀਂ ਇਹ ਕਹਿੰਦਾ ਮੈਂ ਉਹ ਉੱਥੇ ਵਾਲੀ ਕਰਨੀ ਹੈ ਹਾਲੀ ਨਈ ਨਈ ਹਾਲੀਵੁੱਡ ਵਾਲੀ ਕਰੂਗਾ ਇਹਦਾ ਇਹ ਮੁੰਡਾ ਹੁਣ ਫਿਰ ਕੈਨੇਡਾ ਗਰੂੜਾ ਪੜ੍ਹੇ ਆ ਨਾ ਛੋਟੇ ਸਾਡਾ ਹੁਣ ਸਿਰਮਾ ਛੋਟਾ ਜਾ ਪੰਜਾਬ ਦਾ ਇਹਨੂੰ ਖੁੱਲੀ ਆਪਣਾ ਜਨਮ ਅਰਜੀ ਕਰੇ ਇਹਦਾ ਘਰ ਆ 8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ ਫਿਰ ਸਰਦ ਅੰਸਾਰ ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤਿਆਵਾ ਜਾਣਗੇ ਫੋਨ ਕਰੋ 98763 79499 98763 794